ਨੂੰ ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਬਈ ਅੱਜ ਆਪਾਂ ਪਹੁੰਚੇ ਹਾਂ ਕਾਲੇਕੇ ਪਿੰਡ, ਜ਼ਿਲ੍ਹਾ ਬਰਨਾਲਾ, ਜਿੱਥੇ ਕਿ ਬੱਕਰੀਆਂ ਦਾ ਮੇਲਾ ਲੱਗਦਾ। ਅੱਜ ਆਪਣੇ ਨਾਲ ਬਾਈ ਸੋਨੀ ਆਇਆ ਕਲਿਆਣ ਤੋਂ, ਇਹਦੇ ਨਾਲ ਗੱਲ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਬਾਈ ਸੋਨੀ। ਹੋਰ ਠੀਕ ਆ ਬਾਈ ਜੀ।
ਸਤਿ ਸ੍ਰੀ ਅਕਾਲ।
ਬੱਕਰੀਆਂ ਦਿਖਾਓ ਆਪਾਂ ਨੂੰ, ਕਿਹੜੀਆਂ ਕਿਹੜੀਆਂ ਨੇ ਆਪਣੇ ਕੋਲ ਜਿਹੜੀਆਂ ਆਪਾਂ ਲੈ ਕੇ ਆਏ ਹੈਗੇ, ਵੇਚਣ ਵਾਲੀਆਂ ਵੀ, ਦੂਜੀਆਂ ਵੀ, ਜਿਹੜੇ ਤੁਹਾਡੇ ਟੌਪ ਕੁਆਲਿਟੀ ਦੀਆਂ ਬੱਕਰੀਆਂ ਨੇ ਉਹ ਵੀ ਸਾਨੂੰ ਦਿਖਾ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਜਿਹੜਾ ਸੋਨੀ ਆ ਉਹਦੇ ਕੋਲੇ ਕਿੱਦਾਂ ਦੀਆਂ ਬੱਕਰੀਆਂ ਨੇ। ਪਹਿਲਾਂ ਸਾਨੂੰ ਤੁਸੀਂ ਵੇਚਣ ਵਾਲੀਆਂ ਦਿਖਾਓ।
ਠੀਕ ਹੈ ਜੀ।
ਹਾਂ,
ਇਸ ਤਰ੍ਹਾਂ ਦੀ ਕਾਹ ਦੇ ਦਾਂਗੇ ਜੀ। ਪੱਠਾ ਬੱਕਰਾ ਜਿਹਦੇ ਮਗਰ।
ਦੇਖ ਸਕਦੇ ਹੋ ਬਈ ਤੁਸੀਂ ਆਹ ਬਾਈ ਮਾੜਾ ਜਿਹਾ ਕੈਮਰਾ ਮਾਰਦੀ ਇਹਦੇ ਤੇ, ਬੱਕਰੀ ਦੇਖ ਸਕਦੇ ਹੋ ਬਾਈ, ਮੁਲਾਇਮ ਪਿੰਡਾ ਬਾਈ ਬੱਕਰੀ ਦਾ ਪੂਰਾ। ਕੱਦ ਇਹਦਾ ਹੋਊ ਮੇਰੇ ਹਿਸਾਬ ਨਾਲ ਸੈਂਤੀ ਅਠੱਤੀ ਕੱਦ ਹੋਊਗਾ ਬਾਈ। ਕਿਵੇਂ ਬਾਈ ਇਹ ਗੱਭਣਾ ਬੱਕਰੀ ਇਹ?
ਦੋ ਬੱਚੇ ਆ ਜੀ ਇਹਦੇ ਮਗਰ।
ਦੋ ਬੱਚੇ ਆ।
ਹਾਂਜੀ।
ਕਿੰਨਵਾਂ ਸੂਆ ਹੋਊਗੀ ਬਾਈ ਇਹ?
ਇਹ ਪਹਿਲੇ ਹੀ ਸੂਈ ਆ ਜੀ।
ਪਹਿਲਾ ਸੂਆ। ਇੱਥੇ ਬੱਚੇ ਹੈਗੇ ਨੇ ਇਹਦੇ ਉਹ?
ਹਾਂਜੀ ਹਾਂਜੀ। ਬੱਚੇ ਨੇ ਘਰੇ ਨੇ ਜੀ।
ਠੀਕ ਆ ਬਾਈ, ਇਹ ਵੇਚਣੀ ਆਪਾਂ ਨੇ?
ਵੇਚਣੀ ਹੈ ਜੀ।
ਕੀ ਡਿਮਾਂਡ ਕਰਦੇ ਹੋ ਬਾਈ ਇਹਦੀ?
ਇਹਦਾ ਪੈਂਤੀ ਹਜ਼ਾਰ ਰੁਪਇਆ ਜੀ।
ਪੈਂਤੀ ਹਜ਼ਾਰ ਰੁਪਇਆ ਡਿਮਾਂਡ ਆ ਬਾਈ। ਜੇ ਕੋਈ ਆਪਣੀ ਵੀਡੀਓ ਦੇਖ ਕੇ ਤੁਹਾਨੂੰ ਮੈਸੇਜ ਕਰਦਾ ਜਾਂ ਕਾਲ ਕਰਦਾਗਾ, ਉਹਦੇ ਲਈ ਕੋਈ ਹੈਗਾਗਾ ਮਾੜਾ ਮੋਟਾ ਮਾਨਤਾਨ?
ਕਰਦਾ, ਮੌਕੇ ਤੇ ਹੋ ਜਾਊਗਾ ਜੀ।
ਠੀਕ ਆ ਬਾਈ, ਮਾਨਤਾਨ ਬਾਈ ਕਹਿੰਦਾ ਬਾਈ ਹੋ ਜਾਊਗਾ ਜੇ ਕਿਸੇ ਵੀਰ ਨੇ ਕਰਾਉਣਾਗਾ।
ਹਾਂਜੀ ਹਾਂਜੀ।
ਹੋਰ ਦਿਖਾ ਬਾਈ ਬੱਕਰੀ ਕਿਹੜੀ ਹੈਗੀ ਆਪਾਂ ਨੂੰ। ਇੱਕ ਆਹ ਬੱਕਰੀ ਆ ਬਈ ਬਾਈ ਕੋਲੇ, ਲਾਲ ਨਾਗਰੀ ਜੀ।
ਇਹ ਜੀ ਮੈਨੂੰ।
ਇਹ ਬੀਟਲ ਜੀ ਆ ਜਾਂਦੀ ਹੈ ਨਾ ਉਹ ਤਾਂ?
ਹਾਂ ਜੀ, ਬੀਟਲ ਜੀ ਆ ਜਾਂਦੀ ਹੈ।
ਬੀਟਲ ਜੀ ਆ ਜਾਂਦੇ। ਇਹਦੀ ਕੀ ਡਿਮਾਂਡ ਕਰਦਾ ਬਾਈ?
ਹਾਂਜੀ।
ਇਹਦੀ ਕੀ ਡਿਮਾਂਡ ਆ?
ਇਹਦਾ ਪੈਂਤੀ ਹਜ਼ਾਰ ਰੁਪਇਆ ਜੀ।
ਇਹਦਾ ਪੈਂਤੀ ਹਜ਼ਾਰ ਰੁਪਇਆ ਮੁੱਲ ਆ ਬਾਈ। ਜੇ ਕੋਈ ਆਪਣੀ ਵੀਡੀਓ ਦੇਖ ਕੇ ਕਰਦਾ, ਇਹਦਾ ਵੀ ਮਾੜਾ ਮੋਟਾ ਲੈਸ ਕਰ ਦੇ।
ਮੌਕੇ ਤੇ ਵੀਰੇ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਆ। ਇਹ ਗੱਭਣਾ ਕਿ ਕਿਵੇਂ ਸੂਈ ਹੋਈ ਆ?
ਇਹ ਅੱਧ ਗੱਭਣ ਜੀ।
ਹੈਗੀ ਆ ਦੋ ਮਹੀਨਿਆਂ ਦੀ ਜਾਂ ਦੋ ਮਹੀਨਿਆਂ ਦੀ ਹੈ, ਗਾਰੰਟੀ ਕੋਈ ਨਹੀਂ।
ਹਾਂ, ਦੋ ਮਹੀਨੇ ਰਹਿ ਗਏ ਜਾਂਦੀ, ਗਾਰੰਟੀ ਕੋਈ ਨਹੀਂ। ਗਾਰੰਟੀ ਕੋਈ ਨਹੀਂ।
ਦੇਖ ਸਕਦੇ ਹੋ ਬਾਈ ਬੱਕਰੀ ਤੁਸੀਂ, ਕੰਨ ਕੁੰਨ ਦੇਖ ਸਕਦੇ ਹੋ ਬੱਕਰੀ ਦੇ, ਬਹੁਤ ਵਧੀਆ ਬੱਕਰੀ ਆ। ਜੇ ਕਿਸੇ ਵੀਰ ਨੇ ਲੈਣੀ ਆ, ਆਪਾਂ ਨੰਬਰ ਦੱਸਾਂਗੇ ਬਾਈ ਦਾ। ਹੋਰ ਦਿਖਾ ਦੇ ਬਾਈ। ਇੱਕ ਆਹ ਬਾਈ ਡੱਬੀ ਬੱਕਰੀ ਦੇਖ ਸਕਦੇ ਹੋ ਤੁਸੀਂ। ਇਹ ਕਿਵੇਂ ਬਾਈ ਗੱਭਣ ਆ ਗਈ ਇਹ?
ਇਹ ਗੱਭਣ ਹੈ ਜੀ।
ਗੱਭਣ ਬੱਕਰੀ ਆ ਬਈ, ਦੇਖ ਸਕਦੇ ਹੋ। ਨੱਕ ਨਕੌੜਾ ਚੈੱਕ ਕਰ ਸਕਦੇ ਹੋ, ਸਿੰਗਾਂ ਦੀ ਬਣਤਰ ਚੈੱਕ ਕਰ ਸਕਦੇ ਹੋ, ਕੰਨ ਦੇਖ ਸਕਦੇ ਹੋ ਬੱਕਰੀ ਦੇ ਬਾਈ, ਬਹੁਤ ਵਧੀਆ ਕੰਨ ਲੱਗੇ ਹੋਏ ਨੇ। ਇਹ ਕਿਵੇਂ ਬਾਈ ਗੱਭਣ ਆ ਕਿ ਕਿਵੇਂ ਆ?
ਇਹ ਗੱਭਣ ਹੈ ਜੀ।
ਇਹ ਗੱਭਣ ਕਿੰਨੇ ਮਹੀਨੇ ਦੀ ਗੱਭਣ ਆ ਬਾਈ ਇਹ?
ਇਹ ਚਾਰ ਕੁ ਮਹੀਨੇ ਦੀ ਗੱਭਣ ਹੋ ਗਈ।
ਇਹਦੀ ਗਾਰੰਟੀ?
ਹਾਂਜੀ, ਇਹਦੀ ਗਾਰੰਟੀ ਹੈ ਜੀ।
ਇਹਦੀ ਗਾਰੰਟੀ ਦੇ ਦੂਗਾ ਬਈ ਬਾਈ ਕਹਿੰਦਾ। ਮੈਂ ਕੀ ਮੁੱਲ ਕਰਦਾ ਬਈ ਇਹਦਾ?
ਇਹਦਾ ਪੈਂਹਠ ਹਜ਼ਾਰ ਰੁਪਇਆ ਜੀ।
ਇਹਦਾ ਪੈਂਹਠ ਹਜ਼ਾਰ ਰੁਪਇਆ ਮੁੱਲ ਆ ਬਾਈ। ਮੌਕੇ ਤੇ ਮਾੜਾ ਮੋਟਾ ਮਾਨਤਾਨ ਇਹਦਾ ਵੀ ਬਾਈ ਕਹਿੰਦਾ ਬਈ ਮਾਨਤਾਨ ਕਰ ਦਾਂਗੇ ਆਪਾਂ ਜੇ ਕਿਸੇ ਵੀਰ ਨੇ ਲੈਣੀ ਹੋਈ ਬੱਕਰੀ।
ਹਾਂ ਜੀ, ਹੋ ਜਾਊਗਾ ਜੀ।
ਇਹਦੇ ਬੱਚਿਆਂ ਦਾ ਬਈ ਕਿਵੇਂ ਆ ਰਿਜ਼ਲਟ?
ਬੱਚਿਆਂ ਦਾ ਵਧੀਆ ਗਿਆ ਰਿਜ਼ਲਟ ਜੀ। ਇਹ ਭੈਣਾਂ ਭੈਣਾਂ ਨੇ ਦੋਨੇ ਇੱਕੋ ਆ ਜੀ।
ਠੀਕ ਆ ਬਾਈ, ਠੀਕ ਆ ਬਾਈ। ਦੂਸਰੀ ਵੀ ਦਿਖਾ ਦੇ ਕਿਹੜੀ ਆ ਬਾਈ।
ਹਾਂ ਜੀ।
ਹੋਰ ਲਿਆ ਫੜ ਕੇ। ਲਓ ਬਾਈ ਤੁਹਾਨੂੰ ਇੱਕ ਹੋਰ ਦਿਖਾਉਣੇ ਆ ਬੱਕਰੀ ਲਾਲ ਨਾਗਰੀ।
ਰੁਕ ਜਾ, ਰੁਕ ਜਾ।
ਕਾਹ ਬੱਕਰੀ ਆ ਬਾਈ ਬਾਈ ਕੋਲੇ, ਦੇਖ ਸਕਦੇ ਹੋ ਤੁਸੀਂ। ਪੂਰੀ ਘੈਂਟ। ਇਹਦਾ ਵੀ ਹੈਗਾ ਵੀ ਛੱਤੀ ਅਠੱਤੀ ਇੰਚ ਕੱਦ ਹੋਊਗਾ ਮੇਰੇ ਹਿਸਾਬ ਨਾਲ। ਮੈਥੋਂ ਮੇਰੇ ਜਾਣੀ ਵੀ ਗੋਡੇ ਤੱਕ ਆਉਂਦੀ ਆ ਬਾਈ ਇਹ ਬੱਕਰੀ। ਇਹਦੀ ਕੀ ਡਿਮਾਂਡ ਕਰਦਾ ਬਾਈ?
ਇਹਦਾ ਸੱਤਰ ਹਜ਼ਾਰ ਰੁਪਇਆ ਜੀ।
ਇਹਦਾ ਸੱਤਰ ਹਜ਼ਾਰ ਰੁਪਿਆ ਬਾਈ। ਮੌਕੇ ਤੇ ਬਾਈ ਕਹਿੰਦਾ ਮਾਨਤਾਨ ਸਾਰੀਆਂ ਬੱਕਰੀਆਂ 'ਚ ਹੀ ਹੋ ਜਾਊਗਾ ਲਗਭਗ, ਜਿੰਨੀ ਆਪਾਂ ਤੁਹਾਨੂੰ ਦਿਖਾਈਆਂ ਨੇਗੀਆਂ।
ਇਹ ਵੀ ਗੱਭਣ ਆ ਜੀ।
ਇਹ ਕਿੰਨੇ ਮਹੀਨੇ ਦੀ ਗੱਭਣਾ ਬਾਈ?
ਇਹ ਵੀ ਚਾਰ ਕੁ ਦੇ ਲਗਭਗ ਹੈਗੀ ਆ ਜੀ।
ਚਾਰ ਦੇ ਲਗਭਗ ਗੱਭਣਾ।
ਹਾਂਜੀ ਹਾਂਜੀ ਹੈਗੀ ਆ। ਉਹ ਤਾਂ ਪਤਾ ਗੱਲ ਕਿ ਦੰਦ ਪੂਰੇ ਦੰਦ ਆ ਜੀ, ਅਸੀਂ ਤਰੀਕ ਤਰੂਕ ਯਾਦ ਨਹੀਂ ਰੱਖਦੇ ਹੈਗੇ ਜੀ, ਅੰਦਾਜ਼ੇ ਜਿਹੇ ਨਹੀਂ ਦੱਸਿਆ ਜੀ, ਕੋਈ ਤਰੀਕ ਤਰੂਕ ਨਹੀਂ ਲਿਖੀ ਜਾਂਦੀ ਜੀ।
ਦੰਦ ਦੁੰਦ ਕਿੰਨੇ? ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ। ਇਹਦਾ ਰਿਜ਼ਲਟ ਕਿਵੇਂ ਆ ਬੱਚਿਆਂ ਦਾ ਬਾਈ?
ਇਹਦਾ ਰਿਜ਼ਲਟ ਵਧੀਆ ਜੀ ਬੱਚਿਆਂ ਦਾ ਜੀ।
ਠੀਕ ਆ ਬਾਈ, ਮੌਕੇ ਤੇ ਬਾਈ ਮਾਨ ਤਾਨ ਕਰ ਲੂਗਾ।
ਇਹ ਭੈਣਾਂ ਭੈਣਾਂ ਨੇ ਜੀ ਦੋਨੇ, ਉਹ ਪੂਰੀ ਜਿਹੜੀ ਪਹਿਲਾਂ ਦਿਖਾਈ ਸੀਗੀ, ਭੈਣਾਂ ਭੈਣਾਂ ਨੇ ਜੀ।
ਦੋ ਭੈਣਾਂ ਨੇ। ਹਾਂ ਠੀਕ ਆ ਬਾਈ, ਉਹ ਵੀ ਦਿਖਾਈ ਤੇ ਆਪਾਂ ਨੇ। ਹੋਰ ਦਿਖਾ ਦੇ ਬਾਈ ਕੋਈ ਬੱਕਰੀ। ਇੱਕ ਆਹ ਬਾਈ ਬੈਟ ਰੰਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਚਿੱਟੇ ਰੰਗ ਦੇ ਵਿੱਚ ਬੱਕਰੀ ਆ ਗਈ। ਇਹਦਾ ਵੀ ਕੱਦ ਹੈਗਾ ਬਾਈ ਛੱਤੀ ਅਠੱਤੀ ਇੰਚ ਕੱਦ। ਕੰਨ ਕੁੰਨਾਂ ਦੀ ਲੈਂਥ ਚੈੱਕ ਕਰ ਸਕਦੇ ਹੋ ਬਾਈ। ਇਹ ਇਹ ਵੀ ਬੀਟਲ 'ਚ ਆ ਜਾਂਦੀ ਆ ਬਾਈ,
ਇਹ ਬਾਈ ਹੈਦਰਾਬਾਦ ਚ ਆ ਜਾਂਦੀ ਆ।
ਹੈਦਰਾਬਾਦੀ 'ਚ ਬਾਈ। ਦੇਖ ਸਕਦੇ ਹੋ ਤੁਸੀਂ, ਹੈਦਰਾਬਾਦੀ 'ਚ ਬੱਕਰੀ ਆ ਬਾਈ ਇਹ। ਇਹਦੀ ਕੀ ਡਿਮਾਂਡ ਕਰਦਾ ਬਾਈ?
ਇਹਦਾ ਪੱਚੀ ਹਜ਼ਾਰ ਰੁਪਈਆ ਜੀ।
ਇਹਦਾ ਪੱਚੀ ਹਜ਼ਾਰ ਰੁਪਇਆ ਬਾਈ। ਇਹਦਾ ਵੀ ਮਾੜਾ ਮੋਟਾ ਮਾਨ ਤਾਨ ਬਾਈ ਕਹਿੰਦਾ ਮੈਂ ਕਰ ਲੂੰਗਾ।
ਹੋ ਜਾਊਗਾ ਜੀ, ਮੌਕੇ ਤੇ ਹੋ ਜਾਊਗਾ ਜੇ ਕੋਈ ਲੈਣ ਵਾਲਾ ਵੀ।
ਇਹ ਕਿਵੇਂ ਗੱਭਣ ਆ ਬਾਈ?
ਇਹ ਸੂਈ ਸੀਗੀ, ਇਹਦੇ ਨਾਲ ਪੱਠ ਸੀਗੀ ਜੀ, ਵੇਚਤੀ ਆਪਾਂ, ਕ੍ਰੋਸ ਹੋ ਗਈ ਜੀ ਇਹ।
ਠੀਕ, ਹੁਣ ਦੁਬਾਰੇ ਕ੍ਰਾਸ ਹੋ ਗਈ।
ਹਾਂ, ਦੁਬਾਰੇ ਕ੍ਰੋਸ ਹੋ ਗਈ ਜੀ।
ਠੀਕ ਆ ਬਾਈ, ਮਾਨ ਤਾਨ ਬਾਈ ਕਹਿੰਦਾ ਇਹਦੇ ਚੋਂ ਵੀ ਹੋ ਜਾਊਗਾ।
ਇਹਦੇ ਚ ਵੀ ਹੋ ਜਾਊਗਾ ਜੀ।
ਹੋਰ ਲਿਆ ਬਾਈ ਬੱਕਰੀ ਫੜ ਕੇ ਕੋਈ ਜਿਹੜੀ ਹੈਗੀ ਆ। ਇੱਕ ਆਹ ਬਾਈ ਕਾਲੀ ਬੱਕਰੀ ਦਿਖਾਉਣੇ ਆ ਤੁਹਾਨੂੰ, ਦੇਖ ਸਕਦੇ ਹੋ ਬਾਈ। ਇੱਕ ਆਹ ਕਾਲੀ ਬੱਕਰੀ ਆ ਗਈ, ਲੈਂਥ ਚੈੱਕ ਕਰ ਸਕਦੇ ਹੋ ਕੰਨਾਂ ਕੁੰਨਾਂ ਦੀ ਬਾਈ। ਬਹੁਤ ਵਧੀਆ ਉੱਚੇ ਮੱਥੇ ਦੀ ਬੱਕਰੀ ਆ ਬਾਈ। ਇਹਦੀ ਕੀ ਡਿਮਾਂਡ ਕਰਦਾ ਬਾਈ?
ਇਹਦਾ ਤੀਹ ਹਜ਼ਾਰ ਰੁਪਈਆ ਜੀ।
ਇਹਦਾ ਤੀਹ ਹਜ਼ਾਰ ਰੁਪਇਆ ਬਾਈ। ਇਹਦੇ ਇਹਦਾ ਵਿੱਚ ਮਾਨ ਤਾਨ ਇਹਦੇ ਚ ਵੀ।
ਪੱਠ ਆ ਇਹਦੇ ਮਗਰ ਜੀ। ਕਰ ਦਾਂਗੇ ਜੀ ਇਹਦਾ ਵੀ।
ਇਹ ਕਿਵੇਂ ਗੱਭਣਾ ਕਿ ਸੂਈ ਹੋਈ ਆ?
ਪੱਠ ਆ ਜੀ, ਇਹ ਦੋ ਬੱਚੇ ਸੀਗੇ ਜੀ, ਇੱਕ ਵੇਚ ਲਿਆ ਆਪਾਂ, ਮਹੀਨੇ ਦੀ ਸੂਈ ਹੋਈ ਆ ਜੀ ਇਹ।
ਠੀਕ ਆ ਬਾਈ, ਠੀਕ ਆ। ਇਹਦਾ ਮੁੱਲ ਕਿੰਨਾ ਕਰਿਆ ਆਪਾਂ ਨੇ?
ਤੀਹ ਹਜ਼ਾਰ ਰੁਪਈਆ ਜੀ।
ਇਹਦਾ ਤੀਹ ਹਜ਼ਾਰ ਰੁਪਇਆ ਮੁੱਲ ਆ ਬਾਈ। ਜੇ ਕਿਸੇ ਵੀਰ ਨੂੰ ਬੱਕਰੀਆਂ ਲੈਣੀਆਂ ਨੇ, ਹੁਣ ਆਪਾਂ ਨੂੰ ਬਾਈ ਉਹ ਬੱਕਰੀਆਂ ਦਿਖਾ ਜਿਹੜੀ ਤੇਰੇ ਕੋਲ ਘਰੇ ਨਸਲ ਰੱਖੀ ਹੋਈ ਹੈਗੀ, ਆਪਾਂ ਦੱਸ ਸਕੀਏ ਵੀ ਸੋਨੀ ਕੋਲੇ ਕਲਿਆਣੇ ਕੋਲੇ ਵਧੀਆ ਬੱਕਰੀਆਂ ਨੇ ਬਾਈ।
ਲਓ ਜੀ, ਸਾਰਾ ਉਹਦਾ ਝੋਲਾ ਲਾ ਕੇ ਦਿਖਾਵਾਂਗੇ।
ਆਹ ਬੱਕਰੀ ਆ ਬਾਈ, ਦੇਖ ਸਕਦੇ ਹੋ ਤੁਸੀਂ ਸੋਨੀ ਕਲਿਆਣੇ ਵਾਲੇ ਕੋਲੇ। ਝੋਲਾ ਝੋਲਾ ਲਾ ਇਹਦਾ ਮਾੜਾ ਜਿਹਾ ਦਿਖਾ। ਦੇਖ ਸਕਦੇ ਹੋ ਬਈ ਥਣਾ ਥੁਣਾ ਦੀ ਬਣਤਰ। ਦੁੱਧ ਦਾ ਦਾ ਰਿਕਾਰਡ ਕੀ ਆ ਬਾਈ ਇਹਦਾ?
ਪੂਰਾ ਦੁੱਧ ਰਹੀ, ਇਸ ਟਾਈਮ ਤਿੰਨ ਲੀਟਰ ਦੁੱਧ ਹੈਗਾ ਜੀ ਥੱਲੇ ਲਾ, ਜਮਾਂ ਬਰੀਕ ਚਮੜੀ ਦੀ ਆਈ ਜਮਾਂ, ਬਿਲਕੁਲ
ਤਿੰਨ ਲੀਟਰ ਦੁੱਧ ਵਾਲੀ ਬੱਕਰੀ ਆ ਬਾਈ। ਕੰਨ ਕੁੰਨ ਦੇਖ ਸਕਦੇ ਹੋ ਬਾਈ ਤੁਸੀਂ, ਪੂਰੀ ਵਧੀਆ ਬਰੀਕ ਚਮੜੀ ਦੀ ਬੱਕਰੀ ਆ ਬਾਈ।
ਪੂਰੀ ਬਰੀਕ ਚਮੜੀ ਦੀ ਆਈ।
ਜੇ ਕਿਸੇ ਇਹਦਾ ਸੇਲ ਕਰਨੀ ਹੈ ਨਾ, ਆਪਣੇ ਤਾਂ ਰੱਖੀ ਹੋਈਆਂ ਨੇ।
ਨਾ ਕਰਨੀ ਨਹੀਂ ਹੈਗੀ ਜੀ ਇਹ ਸੇਲ।
ਹਾਂ ਬਾਈ, ਹੋਰ ਦਿਖਾ ਦੇ ਬਾਈ ਦੋ ਚਾਰ ਬੱਕਰੀਆਂ। ਬਹੁਤ ਵਧੀਆ ਬੱਕਰੀਆਂ ਨੇ ਬਾਈ ਕਾਲੇ ਕਲਿਆਣੇ ਵਾਲੇ ਕੋਲੇ। ਜੇ ਕਿਸੇ ਵੀਰ ਨੇ ਲੈਣੀਆਂ ਨੇ, ਆਪਾਂ ਸੰਪਰਕ ਨੰਬਰ ਬਾਈ ਦਾ ਜ਼ਰੂਰ ਪੁੱਛਾਂਗੇ। ਬੱਕਰੀਆਂ ਦੇ ਨਿਗਾਹ ਮਰਵਾ ਦੇ ਬਾਈ ਮਾੜੀ ਜੀ ਇੱਧਰ ਸਾਰੀਆਂ ਤੇ। ਦੇਖ ਸਕਦੇ ਹੋ ਬਾਈ ਤੁਸੀਂ ਬੱਕਰੀਆਂ ਵਧੀਆ। ਬੋਕ ਬੋਕ ਦਿਖਾ ਦੇ, ਚੱਲ ਹੁਣ ਆਪਾਂ ਨੂੰ ਬੋਕ ਦਿਖਾ ਦੇ। ਇੱਕ ਆਹ ਬੱਕਰੀ ਲਿਆ ਕੇ ਬੋਕ ਦਿਖਾ ਦੀ ਦੁਬਾਰਾ। ਦੇਖੋ ਆਹ ਡੱਬੀ ਬੱਕਰੀ ਆ ਬਾਈ, ਦੇਖ ਸਕਦੇ ਹੋ ਬਾਈ, ਪੂਰਾ ਮੁਲਾਇਮ ਪਿੰਡਾ ਗਾ ਬੱਕਰੀ ਦਾ। ਕਾਨਾ ਕੁੰਨਾ ਦੀ ਬਾਂਦਰ ਸਿੰਗੀ ਦੇਖ ਸਕਦੇ ਹੋ, ਪਿੱਛੇ ਨੂੰ ਸਿੰਗ ਨੇ ਬਾਈ, ਉੱਚੇ ਮੱਥੇ ਦੀ ਬੱਕਰੀ ਆ। ਜੇ ਕਿਸੇ ਵੀਰ ਨੇ ਸੰਪਰਕ ਕਰਕੇ ਬਾਈ ਕਹਿੰਦਾ ਬੱਚੇ ਬੁੱਚੇ ਸੇਲ ਕਰ ਹੀ ਲੈਂਦੇ ਹੋਵੋਗੇ ਨਾ।
ਹਾਂ, ਬੱਚੇ ਕਰ ਦਿੰਦੇ ਜੀ।
ਠੀਕ ਆ, ਹੁਣ ਆਪਾਂ ਨੂੰ ਬੋਕ ਦਿਖਾ ਦੇ ਸਾਰੀਆਂ ਬੱਕਰੀਆਂ, ਜਿਹੜਾ ਬੋਕ ਆਪਾਂ ਛੱਡਿਆ ਹੋਇਆ ਘਰੇ।
ਬੋਕ ਤਾਂ ਤਿੰਨ ਚਾਰ ਨਹੀਂ ਸੀ, ਤੁਸੀਂ ਕਹੋ ਕਿਹੜਾ ਦਿਖਾਈਏ।
ਤੁਸੀਂ ਆਪਾਂ ਨੂੰ ਜਿਹੜਾ ਤੁਹਾਨੂੰ ਐਂ ਲੱਗਦਾ ਵੀ ਆਹ ਆਪਣਾ ਬੱਕਰਾ ਵਧੀਆ ਹੈਗਾ, ਉਹ ਦਿਖਾਓ। ਦਿਖਾ ਦਿੰਦੇ ਹਾਂ। ਲਓ ਵੀਰ ਜੀ, ਆਹ ਬੱਕਰਾ ਹੈਗਾ, ਦਿਖਾਉਣੇ ਆ ਤੁਹਾਨੂੰ, ਦੇਖ ਸਕਦੇ ਹੋ ਬਾਈ। ਕਿੰਨਾ ਕੱਦ ਕੁੱਦ ਹੋਊਗਾ ਇਹਦਾ?
ਕੱਦ ਵੀਰੇ ਮੈਂ ਪਹਿਲਾਂ ਦੱਸ ਕੇ ਸੀ, ਮੈਂ ਕਦੇ ਮਿਣਿਆ ਮੁਣਿਆ ਨਹੀਂ ਹੈਗਾ ਯਾਰ ਕੋਈ।
ਹੋਊਗਾ ਇਹਦਾ ਬਿਆਲੀ ਤਰਤਾਲੀ ਇੰਚ ਕੱਦ ਤਾਂ ਹੋਊਗਾ ਹੀ ਹਨਾ।
ਹਾਂ ਜੀ,
ਜੈਡ ਬਲਾਕ ਬੱਕਰਾ ਬਾਈ, ਦੇਖ ਸਕਦੇ ਹੋ, ਨੱਕ ਨਕੌੜਾ ਚੈੱਕ ਕਰ ਸਕਦੇ ਹੋ, ਅੱਖ ਚਿੱਟੀ ਦਾ, ਕੰਨ ਕੁੰਨ ਦੇਖ ਸਕਦੇ ਹੋ ਤੁਸੀਂ, ਬੱਕਰਾ ਬਹੁਤ ਵਧੀਆ। ਬਾਈ ਕਾਲੇ ਨੰਬਰ ਬੋਲ।
ਇੱਕ ਸੌ ਛੇ ਚੁਤਾਲੀ ਇੱਕ ਸੌ ਛੱਤੀ।
ਠੀਕ ਆ ਬਾਈ, ਆਹ ਨੰਬਰ ਆ ਬਾਈ। ਬਾਈ ਨੂੰ ਡਿਮਾਂਡ ਕੀ ਹੱਚੇ ਦੀ ਬਾਈ? ਆ ਵੀ ਵੇਚਣਾ ਹਨਾ?
ਇਹਦਾ ਡੇਢ ਲੱਖ ਰੁਪਈਆ ਜੀ।
ਇਹਦਾ ਡੇਢ ਲੱਖ ਰੁਪਈਆ।
ਹਾਂਜੀ ਹਾਂਜੀ,
ਜੇ ਕੋਈ ਕਾਲ ਕਰੂਗਾ ਉਹਦਾ ਮਾਨਤਾਨ।
ਮੌਕੇ ਤੇ ਹੋ ਜਾਊਗਾ ਜੀ।
ਬਾਈ ਕਹਿੰਦਾ ਬਾਈ ਬੱਕਰੇ ਚੋਂ ਵੀ ਮਾਨਤਾਨ ਹੋ ਜਾਊਗਾ, ਬੱਕਰੀਆਂ ਚੋਂ ਵੀ ਮਾਨਤਾਨ ਹੋ ਜਾਊਗਾ। ਜੇ ਕਿਸੇ ਵੀਰ ਨੇ ਬੱਕਰਾ ਲੈਣਾ ਜਾਂ ਬੱਕਰੀਆਂ ਲੈਣੀਆਂ ਨੇ ਤਾਂ ਸੋਨੀ ਕਲਿਆਣ ਵਾਲੇ ਨੂੰ ਬਾਈ ਕਾਲ ਕਰ ਲਿਓ, ਬਾਈ ਕੋਲੇ ਬੱਕਰੀਆਂ ਦੇ ਬੱਕਰਾ ਬਹੁਤ ਵਧੀਆ। ਓਕੇ ਵੀਰ ਜੀ, ਧੰਨਵਾਦ ਜੀ।
ਧੰਨਵਾਦ।